ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਕ ਬਿਨ ਦੁਗਨ ਜੋ ਤਉ ਰਹੈ।
ਇਹ ਬਿਨ ਪੋਲਾ ਨਹੀਂ ਬੋਲਣਾ, ਉੱਤੇ ਟਿੱਪੀ ਲੱਗੀ ਹੈ, ਬਿਨ ਕਸ ਕੇ ਬੋਲਣਾ। ਇੱਕ ਬਿਨ, ਇੱਥੇ ਠਮਕ ਲਾ ਦੇਣੀ ਹੈ। ਦੁੱਗਣ ਨਹੀਂ ਕਹਿ ਦੇਣਾ, ਦੱਦੇ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਦੁਗਾਣ ਐ ਪੋਲਾ ਬੋਲਣਾ ਹੈ। ਇੱਕ ਬਿਨ ਦੁਗਾਣ ਜੋ ਤਉ ਰਹੈ, ਇੱਥੇ ਵਿਸਰਾਮ। ਜਾ ਸੁਮੰਤਰ ਮਾਨਵਹਿ ਲਹਿ, ਇਹ ਪਾਠ ਮਾਨਵ ਹਿਲਹਿ ਹੀ ਲਿਖਿਆ ਹੋਇਆ ਇੱਥੇ ਪਦਛੇਦ ਪੋਥੀਆਂ ਤੇ, ਪਰੰਤੂ ਪਾਠ ਹੈ ਜਾ ਸੁਮੰਤਰ ਮਾਨਵਹਿ ਲਹਿ।
ਇਕ ਬਿਨ ਦੁਗਨ ਜੋ ਤਉ ਰਹੈ, ਸਾ ਜਾ ਸੁਮੰਤਰ ਮਾਨਵਹਿ ਲਹਿ। ਜਾਲਪਾ ਪਦਾਰਥ ਇਤੜੇ।
ਇਸੇ ਤਰ੍ਹਾਂ ਲਹਿ ਬੋਲਣਾ, ਕਿਤੇ ਲਹਿ ਨਹੀਂ ਕਹਿ ਦੇਣਾ, ਲੱਲੇ ਦਲਾਵਾਂ ਹਾਹੇ ਦਲਾਵਾਂ ਲਾ ਕੇ।
ਜਾਲਪਾ ਪਦਾਰਥ ਇਤੜੇ।
ਇਤੜੇ।
ਗੁਰ ਅਮਰਦਾਸ ਡਿਠੈ ਮਿਲਹਿ।
ਗੁਰ ਅਮਰਦਾਸ ਡਿਠੈ ਮਿਲਹਿ।
ਸਚ ਨਾਮ ਕਰਤਾਰ ਸੋ ਦ੍ਰਿੜ ਨਾਨਕ ਸੰਗ੍ਰਹਿਓ।
ਸੱਚ ਨਾਮ ਕਰਤਾਰ, ਇੱਥੇ ਵਿਸਰਾਮ। ਸੋ ਦ੍ਰਿੜ ਨਾਨਕ ਸੰਗ੍ਰਹਿਓ।
ਆਤੇ ਅੰਗਦ ਲਹਿਣਾ ਪ੍ਰਗਟ, ਤਾਸ ਚਰਨਹਿ ਲੇਵ ਰਹਿਓ। ਤਿਤ ਕੁਲ ਗੁਰ ਅਮਰਦਾਸ ਆਸਾ ਨਿਵਾਸ, ਤਾਸ ਗੁਣ ਕਵਣ ਵਖਾਣੋ।
ਹਾਂ, ਤੇਤ ਗੁਲ ਤੇਤ ਕੁਲ ਗੁਰ ਅਮਰਦਾਸ ਆਸਾ ਨਿਵਾਸ, ਇੱਥੇ ਵਿਸਰਾਮ। ਤਾਸ ਗੁਣ ਕਵਨ ਵਖਾਣੋ।
ਜੋ ਗੁਣ ਅਲਖ ਅਗੰਮ, ਤਿਨਹਿ ਗੁਣ ਅੰਤ ਨਾ ਜਾਣੋ। ਬੋਹਿਥ ਵਿਧਾਤੈ ਨਿਰਮਯੋ।
ਨਿਰਮਾਇਓ।
ਬੋਹਿਥ ਵਿਧਾਤੈ ਨਿਰਮਯੋ।
ਹਾਂ, ਇਹ ਮਾਇਓ ਉਚਾਰਨ ਹੋਏਗਾ ਨਾ, ਮੰਮਾ ਈੜੀ ਸਿਹਾਰੀ ਐੜਾ ਊੜੇ ਔਂਕੜ, ਨਿਰਮਾਇਓ।
ਸਭ ਸੰਗਤ ਕੋਲ ਉਧਾਰਨ।
ਉਦਰਨ।
ਸਭ ਸੰਗਤ ਕੋਲ ਉਧਰਨ। ਗੁਰ ਅਮਰਦਾਸ ਕੀਰਤ ਕਹੈ, ਤਰਾਹ ਤਰਾਹ ਤੁ ਪਾ ਸਰਨ।
ਹਾਂ, ਤਰਾਹਿ ਤਰਾਹਿ ਤੁ ਪਾ ਸਰਨ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਆਓ। ਆਪ ਨਰਾਇਣ ਬੋਲਣਾ, ਕਈ ਵਾਰ ਇਹ ਪੰਕਤੀ ਨਾਰਾਇਣ ਕੰਨਾ ਲੱਗ ਜਾਂਦਾ, ਇੱਕ ਕੰਨਾ ਹੈ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਆਓ ਉਚਾਰਨ ਕਰਨਾ, ਪਰਵਰਿਓ ਨਹੀਂ ਕਹਿਣਾ। ਪੱਪਾ ਰਾਰਾ ਵਾਵਾ ਰਾਰੀ ਸਿਹਾਰੀ ਈੜੀ ਸਿਹਾਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ, ਪਰਵਰਿਆਓ।
ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਆਓ, ਇਹ ਆਕਾਰ ਪਦ ਤੇ ਵਿਸਰਾਮ ਲਾਉਣਾ ਹੈ। ਜਹ ਕਹਿ ਤਹ ਭਰਪੂਰ ਸ਼ਬਦ ਦੀਪਕ ਦੀਪਾਇਓ। ਜਿਹ ਸਿੱਖੈ ਸੰਗ੍ਰਹਿਓ ਤਤ ਹਰ ਚਰਨ ਮਿਲਾਇਓ। ਨਾਨਕ ਕੁਲ ਨਿੰਮਲ ਅਵਤਰਿਆਓ। ਅੰਗਦ ਲਹਿਣੇ ਸੰਗ ਹੂਆ, ਅੰਗਦ ਲਹਿਣੇ ਸੰਗ ਹੂਆ, ਹਾਹੇ ਔਂਕੜ ਹੂਆ, ਹਾਹੇ ਔਂਕੜ ਐੜਾ ਹੂਆ, ਇਸ ਤਰ੍ਹਾਂ ਉਚਾਰਨ ਕਰਨਾ। ਗੁਰ ਅਮਰਦਾਸ ਤਾਰਨ ਤਰਨ ਜਨਮ ਜਨਮ ਪਾ ਸਰਨ ਤੁ ਹੁ ਅਤੇ ਤੁ, ਇਸ ਤਰ੍ਹਾਂ ਉਚਾਰਨ ਕਰਨਾ।
ਜਾਪ ਤਪ ਸਤ ਸੰਤੋਖ ਪੇਖ ਦਰਸ਼ਨ ਗੁਰ ਸਿੱਖੈ। ਸਰਣ ਪਰਹਿ ਤੇ ਉਬਰਹਿ ਛੋੜ ਜਮਪੁਰ ਕੀ ਲਿਖੈ।
ਸਰਣ ਪਰਹਿ ਤੇ ਉਬਰਹਿ, ਇੱਥੇ ਵਿਸਰਾਮ। ਛੋੜ ਜਮਪੁਰ ਕੀ ਲਿਖੈ।
ਭਗਤ ਭਾਏ ਭਰਪੂਰ ਹਿਰਦੈ ਉਚਰੈ ਕਰਤਾਰੈ। ਗੁਰ ਗੌਹਰ ਦਰਿਆਉ ਪਲਕ ਡੁਬੰਤਹਿ ਤਾਰੈ।
ਇਹ ਧਿਆਨ ਨਾਲ ਪਾਠ ਉਚਾਰਨ ਕਰਨਾ। ਗੁਰ ਗੌਹਰ ਦਰਿਆਉ, ਇੱਥੇ ਵਿਸਰਾਮ। ਪਲਕ ਇੱਥੇ ਯਮਕ ਲਾ ਦੇਣੀ ਹੈ। ਡੁਬੰਤਿਆ ਉਚਾਰਨ ਕਰਨਾ ਹੈ। ਡੁਬੰਤਿਆ ਹੈ, ਡੱਡੇ ਔਂਕੜ ਬੱਬਾ ਤੱਤੇ ਸਿਆਰੀ ਐੜਾ ਹਾਹਾ, ਪਲਕ ਡੁਬੰਤਿਆ ਤਾਰੈ।
ਗੁਰ ਗੌਹਰ ਦਰਿਆਉ ਪਲਕ ਡੁਬੰਤਿ ਤਾਰੈ। ਨਾਨਕ ਕੁਲ ਨਿੰਮਲ ਅਵਤਰਿਆ ਗੁਣ ਕਰਤਾਰੈ ਉਚਰੈ। ਗੁਰ ਅਮਰਦਾਸ ਜਿਨ ਸੇਵਿਆ।
ਹਾਂ, ਇਹ ਜੇਨ ਨੰਨੇ ਦੇ ਹਲੰਤ ਇੱਥੇ ਲੱਗਿਆ ਹੋਇਆ ਪੋਥੀਆਂ 'ਚ, ਪਰ ਪ੍ਰਾਤਨ ਸਰੂਪਾਂ 'ਚ ਨਹੀਂ ਹੈ।
ਨਹੀਂ ਲਾਉਣਾ।
ਜੇਨ ਪਾਠ ਸੁੱਧ ਹੈ। ਗੁਰ ਅਮਰਦਾਸ ਜੇਨ ਸੇਵਿਆਓ, ਇੱਥੇ ਵਿਸਰਾਮ ਹੈ।
ਤਿਨ ਦੁਖ ਦਰਿਦਰ ਪਰਹਰ ਪਰੈ।
ਤਿੰਨ ਦੇ ਹਲੰਤ ਹੈ। ਤਿੰਨ ਦੁਖ ਦਰਿਦਰ ਪਰਹਰ ਪਰੈ।
ਚਿਤ ਚਿਤਵ ਅਰਦਾਸ ਕਹੋ ਪਰ ਕਹਿ ਭੇ ਨਾ ਸਕੋ।
ਹਾਂ, ਚਿਤ ਚਿਤਵੋ ਅਰਦਾਸ, ਇੱਥੇ ਵਿਸਰਾਮ ਹੈ। ਕਹੋ, ਇੱਥੇ ਯਮਕ ਲਾ ਦੇਣੀ ਹੈ, ਪਰ ਕਹਿ ਪੇ ਨਾ ਸਕੋ।
ਚਿਤ ਚਿਤਵ ਅਰਦਾਸ ਕਹੋ ਪਰ ਕਹਿ ਭੇ ਨਾ ਸਕੋ। ਸਰਬ ਚਿੰਤ ਤੁਝ ਪਾਸ ਸਾਧ ਸੰਗਤ ਹੋ ਤੱਕੋ।
ਤੱਕੋ ਕਸ ਕੇ ਬੋਲਣਾ ਹੈ।
ਤੇਰਾ ਹੁਕਮ ਪਵੈ ਨੀਸਾਨ
ਤੇਰਾ ਹੁਕਮ ਪਵੈ ਨਿਸ਼ਾਨ।
ਤਉ ਕਰੋ ਸਾਹਿਬ ਕੀ ਸੇਵਾ। ਜਬ ਗੁਰ ਦੇਖੈ ਸੁਭ ਦਿਸ਼ਟ ਨਾਮ ਕਰਤਾ ਮੁਖ ਮੇਵਾ।
ਅਗਮ ਅਲਖ ਕਾਰਨ ਪੁਰਖ, ਜੋ ਫੁਰਮਾਵਹਿ ਸੋ ਕਹੋ। ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖਹਿ ਤਿਵ ਰਹੋ।
ਜਿਵ ਤੂੰ ਰਖੈ ਤਿਵ ਰਹੋ।
ਭਿਖੇ ਕੇ ਗੁਰ ਗਿਆਨ ਅਰ ਧਿਆਨ।
ਹਾਂ, ਪਿੱਖੇ ਕੇ ਇਸ ਤਰ੍ਹਾਂ ਬੋਲਣਾ, ਪਿੱਖੇ ਕੇ, ਪਿੱਖੇ ਭੱਟ ਦੇ ਸਵਈਏ ਸ਼ੁਰੂ ਹੁੰਦੇ ਹਨ।
ਤਤ ਸਿਉ ਤਤ ਮਿਲਾਵੈ, ਸੱਚ ਸੱਚ ਜਾਣੀਐ।
ਸੱਚ ਸੱਚ ਜਾਣੀਐ।
ਇਕ ਚਿੱਤਹਿ ਲੇਵ ਲਾਵੈ। ਕਾਮ ਕ੍ਰੋਧ ਵਸ ਕਰੈ, ਪਵਨ ਉਡੰਤ ਨਾ ਧਾਵੈ। ਨਿਰੰਕਾਰ ਕੈ ਵਸੈ ਦੇਸ।
ਵਸੈ ਪੋਲਾ ਹੀ ਬੋਲਣਾ।
ਨਿਰੰਕਾਰ ਕੈ ਵਸੈ ਦੇਸ, ਹੁਕਮ ਬੁੱਝ ਵੀਚਾਰ ਪਾਵੈ। ਕਾਲ ਮਾਹਿ ਰੂਪ ਕਰਤਾ ਪੁਰਖ, ਸੋ ਜਾਣੈ ਜਿਨ ਕਿਛ ਕੀਓ। ਗੁਰ ਮਿਲਿਓ ਸੋਇ ਭਿੱਖਾ ਕਹੈ।
ਗੁਰ ਮਿਲਿਓ ਸੋਏ, ਇੱਥੇ ਠਮਕ ਲਾਉਣੀ ਹੈ, ਭਿੱਖਾ ਕਹੈ। ਗੁਰ ਮਿਲਿਓ ਸੋਏ ਭਿੱਖਾ ਕਹੈ।
ਸਹਿਜ ਰੰਗ ਦਰਸ਼ਨ ਦੀਓ।
ਰਹਿਓ ਸੰਤ ਹਉ ਟੋਲ, ਸਾਧ ਬਹੁ ਤੇਰੇ ਡਿਠੇ। ਸੰਨਿਆਸੀ ਤਪਸੀਐ ਮੁਖੋ ਇਹ ਪੰਡਿਤ ਮਿੱਠੇ। ਇਹ ਤਪਸੀਐ ਹੀ ਉਚਾਰਨ ਕਰਨਾ, ਕਈ ਤਪਸੀਐ ਬੋਲ ਜਾਂਦੇ ਹਨ। ਸੰਨਿਆਸੀ ਤਪਸੀਐ, ਇੱਥੇ ਵਿਸਰਾਮ। ਮੁਖੋ ਇਹ ਪੰਡਿਤ ਮਿੱਠੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।